ਸਤਿ ਸ਼੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਆਪ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਹਾਂ। ਜਦੋਂ ਨੇਤਨਯਾਹੂ ਜੰਗਬੰਦੀ ਤੇ ਟਰੰਪ ਨਾਲ ਕਰ ਰਹੇ ਸਨ ਚਰਚਾ ਤਾਂ ਇਜ਼ਰਾਈਲ ਫੌਜ ਗਾਜ਼ਾ ਵਿੱਚ ਜ਼ਮੀਨੀ ਤੇ ਹਵਾ ਤੋਂ ਵਰ੍ਹਾ ਰਹੀ ਸੀ ਗੋਲੇ। ਜਦੋਂ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਵਾਸ਼ਿੰਗਟਨ ਵਿੱਚ ਇਜ਼ਰਾਈਲ ਪ੍ਰਧਾਨ ਮੰਤਰੀ ਬੈਂਜਾਮਿਨ ਨੇਤਨਯਾਹੂ ਨਾਲ ਜੰਗਬੰਦੀ ਅਤੇ ਗੱਲਬਾਤ ਕਰ ਰਹੇ ਸਨ ਤਾਂ ਗਾਜ਼ਾ ਸ਼ਹਿਰ ਵਿੱਚ ਇਜ਼ਰਾਈਲ ਫੌਜ ਸ਼ਹਿਰੀ ਦੇ ਕੇਂਦਰੀ ਹਿੱਸੇ ਦਾ ਕਬਜ਼ਾ ਕਰਨ ਲਈ ਜ਼ਮੀਨੀ ਅਤੇ ਹਵਾਈ ਹਮਲੇ ਕਰ ਰਹੀ ਸੀ। ਇਜ਼ਰਾਈਲ ਦੇ ਤਾਜ਼ਾ ਹਮਲਿਆਂ ਵਿੱਚ ਗਾਜ਼ਾ ਵਿੱਚ 18 ਲੋਕ ਮਾਰੇ ਗਏ ਹਨ। ਅਮਰੀਕੀ ਰਾਸ਼ਟਰਪਤੀ ਨੇ ਗਾਜ਼ਾ ਯੁੱਧ ਵਿੱਚ ਸ਼ਾਮਲ ਲੋਕਾਂ ਨਾਲ ਵਾਅਦਾ ਕੀਤਾ ਕਿ ਇਨ੍ਹਾਂ ਗੱਲਬਾਤ ਦਾ ਨਤੀਜਾ ਮਹੱਤਵਪੂਰਨ ਹੋਵੇਗਾ। ਟਰੰਪ ਨੇ ਉਮੀਦ ਪ੍ਰਗਟਾਈ ਹੈ ਕਿ ਲਗਭਗ 2 ਸਾਲ ਲੰਬੇ ਗਾਜ਼ਾ ਯੁੱਧ ਦੇ ਸਬੰਧ ਵਿੱਚ ਇੱਕ ਸਮਝੌਤਾ ਨੇੜੇ ਹੈ। ਉਨ੍ਹਾਂ ਕਿਹਾ ਹੈ ਕਿ ਇਹ ਅਰਬ ਸੰਸਾਰ ਵਿੱਚ ਆਪਣੇ ਆਪ ਨੂੰ ਮਹਾਨ ਸਾਬਤ ਕਰਨ ਦਾ ਮੌਕਾ ਹੈ। ਇਸ ਦੌਰਾਨ ਗਾਜ਼ਾ ਸ਼ਹਿਰ ਵਿੱਚ ਇਜ਼ਰਾਈਲੀ ਟੈਂਕ ਸ਼ਹਿਰ ਦੇ ਕੇਂਦਰ ਵਿੱਚ ਅਲ-ਸ਼ਿਫਾ ਹਸਪਤਾਲ ਤੋਂ ਕੁਝ ਸੌ ਮੀਟਰ ਦੀ ਦੂਰੀ 'ਤੇ ਹਨ। ਇਜ਼ਰਾਈਲ ਫੌਜ ਨੇ ਹਸਪਤਾਲ ਖਾਲੀ ਕਰਨ ਲਈ ਕਿਹਾ। ਇਜ਼ਰਾਈਲ ਫੌਜ ਨੇ ਹਸਪਤਾਲ ਖਾਲੀ ਕਰਨ ਲਈ ਕਿਹਾ, ਜਿਸ ਵਿੱਚ ਇਸ ਸਮੇਂ ਸੈਂਕੜੇ ਮਰੀਜ਼ ਹਨ। ਨੇੜੇ ਅਲ-ਹੈਲੋ ਹਸਪਤਾਲ ਨੂੰ ਵੀ ਖਾਲੀ ਕਰਨ ਦਾ ਆਦੇਸ਼ ਦਿੱਤਾ। ਇਸ ਵਿੱਚ 90 ਮਰੀਜ਼ ਵੀ ਹਨ, ਜਿਨ੍ਹਾਂ ਵਿੱਚ ਇਨਕਿਊਬੇਟਰਾਂ ਵਿੱਚ 12 ਨਵਜੰਮੇ ਬੱਚੇ ਸ਼ਾਮਲ ਹਨ। ਹਸਪਤਾਲ ਕੰਪਲੈਕਸ ਵਿੱਚ ਡਿੱਗੇ ਕਈ ਗੋਲੇ। ਮੈਡੀਕਲ ਸਟਾਫ ਨੇ ਦੱਸਿਆ ਕਿ ਐਤਵਾਰ ਨੂੰ ਸੋਮਵਾਰ ਰਾਤ ਨੂੰ ਹਸਪਤਾਲ ਕੰਪਲੈਕਸ ਵਿੱਚ ਕਈ ਟੈਂਕ ਗੋਲੇ ਡਿੱਗੇ, ਪਰ ਕੋਈ ਜ਼ਖ਼ਮੀ ਨਹੀਂ ਹੋਇਆ। ਇਸ ਦੌਰਾਨ ਇਜ਼ਰਾਈਲ ਫੌਜ ਨੇ ਗਾਜ਼ਾ ਸ਼ਹਿਰ ਵਿੱਚ ਕਈ ਬਹੁ-ਮੰਜ਼ਿਲਾ ਇਮਾਰਤਾਂ ਨੂੰ ਡਾਇਨਾਮਾਈਟ ਨਾਲ ਢਾਹ ਦਿੱਤਾ ਹੈ। ਸ਼ੱਕ ਹੈ ਕਿ ਉਨ੍ਹਾਂ ਦੀ ਵਰਤੋਂ ਹਮਾਸ ਦੁਆਰਾ ਕੀਤੀ ਜਾ ਰਹੀ ਹੈ। ਜਿਹੜੇ ਲੋਕ ਇਜ਼ਰਾਈਲ ਫੌਜੀ ਚੇਤਾਵਨੀਆਂ ਦੇ ਬਾਵਜੂਦ ਸ਼ਹਿਰ ਨਹੀਂ ਛੱਡੇ ਸਨ, ਉਹ ਹੁਣ ਤੇਜ਼ ਹਮਲਿਆਂ ਦੇ ਕਾਰਨ ਆਪਣੀ ਜਾਨ ਬਚਾਉਣ ਲਈ ਭੱਜ ਗਏ ਹਨ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਧੰਨਵਾਦ।